ਤਾਂ ਕਾਂਗਰਸ ਦੇ ਵੱਲੋਂ ਅੱਜ ਜਿਹੜੀ ਤੀਜੀ ਲਿਸਟ ਵੀ ਜਾਰੀ ਕੀਤੀ ਗਈ ਹੈ, ਤਮਾਮ ਜਿਹੜੀਆਂ ਤੇਰਾਂ ਚੋਂ ਬਾਰਾਂ ਸੀਟਾਂ ਤੇ ਉਮੀਦਵਾਰ ਐਲਾਨ ਦਿੱਤੇ ਗਏ ਨੇ। ਸਿਰਫ ਫਿਰੋਜ਼ਪੁਰ ਦੀ ਸੀਟ ਤੋਂ ਕੌਣ ਉਮੀਦਵਾਰ ਹੋਵੇਗਾ, ਪੱਤੇ ਨਹੀਂ ਖੋਲੇ ਗਏ। ਸਾਡੇ ਨਾਲ ਫਿਰੋਜ਼ਪੁਰ ਤੋਂ ਸਾਬਕਾ ਐਮਪੀ ਸ਼ੇਰ ਸਿੰਘ ਘੁਬਾਇਆ ਜੁੜ ਚੁੱਕੇ ਨੇ। ਘੁਬਾਇਆ ਸਾਹਿਬ, ਤਮਾਮ ਟਿਕਟਾਂ ਤੋਂ ਪਰਦਾ ਚੁੱਕ ਦਿੱਤਾ ਗਿਆ, ਕੱਲੀ ਫਿਰੋਜ਼ਪੁਰ ਦੀ ਟਿਕਟ ਨਹੀਂ ਐਲਾਨੀ ਗਈ।
ਜੀ ਦੇਖੋ, ਟਿਕਟ ਦਾ ਤਾਂ ਮੇਰਾ ਜੋ ਸਾਡੀ ਹਾਈ ਸਾਡੀ ਸਟੇਟ ਦੇ ਲੀਡਰ ਹੈ ਜਾਂ ਸਾਡਾ ਪ੍ਰਭਾਰੀ ਹੈ ਜੋ ਇੰਚਾਰਜ ਨੇ, ਉਹਨਾਂ ਨੇ ਤਾਂ ਮੈਨੂੰ ਪੰਦਰਾਂ ਵੀਹ ਦਿਨ ਪਹਿਲਾਂ ਹੀ ਕਹਿ ਤਾ ਸੀ ਵੀ ਤੁਸੀਂ ਇਲੈਕਸ਼ਨ ਲੜੋ, ਟਿਕਟ ਤੁਹਾਨੂੰ ਹੀ ਦੇਣੀ, ਹੋਰ ਸਾਡੇ ਕੋਲ ਕੈਂਡੀਡੇਟ ਹੀ ਹੈ ਨਹੀਂ।
ਹੂੰ
ਤੇ ਮੈਂ ਅਸੀਂ ਤਾਂ ਚਾਲੂ ਕੀਤਾ ਹੋਇਆ ਜੀ। ਇਹ ਮੈਂ ਇਹ ਹੁਣ ਪਤਾ ਨਹੀਂ ਲੱਗ ਸਕਿਆ ਕਿ ਹਾਈ ਕਮਾਂਡ ਉੱਪਰੋਂ ਕਿਉਂ ਇੱਕ ਦਿਨ ਲਈ ਕਿਉਂ ਰੋਕ ਦਿੱਤੀ ਗਈ।
ਨਹੀਂ, ਕਿਉਂਕਿ ਕਿਉਂਕਿ ਅੱਜ ਇਹ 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 ਚੀਜ਼ ਮੰਨੀ ਜਾ ਰਹੀ ਸੀ ਕਿ ਅੱਜ ਨਾਲ ਹੀ ਫਿਰੋਜ਼ਪੁਰ ਦੀ ਸੀਟ ਦਾ ਵੀ ਜਿਹੜਾ ਉਮੀਦਵਾਰ ਐਲਾਨ ਦਿੱਤਾ ਜਾਵੇਗਾ।
ਅਸੀਂ ਆਪ ਹੈਰਾਨ ਹੈ।
ਤੁਸੀਂ ਤੁਸੀਂ ਪੂਰੀ ਦਾਅਵੇਦਾਰੀ ਠੋਕੀ ਹੋਈ ਹੈ ਇੱਥੋਂ, ਹਾਈ ਕਮਾਨ ਤੱਕ, ਦਿੱਲੀ ਤੱਕ ਵੀ ਗੱਲ ਹੋ ਗਈ ਹੈ।
ਨਹੀਂ ਜੀ, ਕਮਾਲ ਹੈ ਜੀ, ਸਾਨੂੰ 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 ਤਾਂ ਇੱਕ ਮਹੀਨਾ ਪਹਿਲਾਂ ਕਹਿ ਤਾ ਵੀ ਤੁਸੀਂ ਇਲੈਕਸ਼ਨ ਦੀ ਆਪਦੀ ਕੰਪੇਨਿੰਗ ਕਰੋ, ਚਾਲੂ ਕਰੋ। ਔਰ ਕੀਤੀ ਵੀ ਅਸੀਂ ਅਸੀਂ ਪਿੰਡ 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 ਜਾਏ, ਅਸੀਂ ਸਾਰੇ ਸਾਰੇ ਲੋਕ ਸਾਡੇ ਨਾਲ ਖੜੇ ਹੈ।
ਅੱਛਾ,
ਤੇ ਆਹ ਤਾਂ ਹਾਂ ਇਹ ਹੈਰਾਨੀ ਵਾਲੀ ਗੱਲ ਹੈ ਵੀ ਪਤਾ ਨਹੀਂ ਕੀ ਕਾਰਨ ਬਣ ਗਿਆ।
ਨਹੀਂ ਐਕਚ
ਬਾਕੀ ਮੈਨੂੰ ਤਾਂ ਅੱਜ ਅੱਜ ਵੀ ਮੈਨੂੰ ਤਾਂ ਹਾਂਜੀ
ਘੁਬਾਇਆ ਸਾਹਿਬ, ਇਹ ਵੀ ਹੈ ਨਾ, ਰਾਣਾ ਗੁਰਜੀਤ ਹੋਰਾਂ ਨੂੰ ਵੀ ਬੜੇ ਕਿਆਸ ਸੀਗੇ ਟਿਕਟ ਮਿਲੇਗੀ, ਨਹੀਂ ਟਿਕਟ ਮਿਲੀ। ਇਸ ਤੋਂ ਇਲਾਵਾ ਦਲਵੀਰ ਗੋਲਡੀ ਵੀ ਨਾਰਾਜ਼ ਚੱਲ ਰਹੇ ਨੇ ਸੰਗਰੂਰ ਤੋਂ, ਉਹਨਾਂ ਨੂੰ ਟਿਕਟ ਨਹੀਂ ਮਿਲੀ ਔਰ ਇਹ ਚੀਜ਼ ਮੰਨੀ ਜਾ ਰਹੀ ਹੈ ਕਿ ਸ਼ਾਇਦ
ਨਹੀਂ, ਸਾਡੀ ਤਾਂ ਸਾਡੀ ਤਾਂ ਟਿਕਟ ਅੱਜ ਵੀ ਹੁਣ ਸਾਡੇ ਜਿਹੜੇ ਲੀਡਰ, ਸਟੇਟ ਲੀਡਰ ਨੇ, ਉਹਨਾਂ ਕਿਹਾ ਟਿਕਟ ਤੁਹਾਡੀ ਹੈ, ਬਸ ਇੱਕ ਦਿਨ ਕੱਲ੍ਹ ਤੱਕ ਅਨਾਉਂਸ ਹੋ ਜਾਏਗੀ। ਤੇ ਸਾਨੂੰ ਤਾਂ ਕੋਈ ਪ੍ਰੋਬਲਮ ਲੱਗੀ ਨਹੀਂ ਵੀ ਸਾਡੇ ਟਿਕਟ ਕੱਟਣਗੇ ਜਾਂ ਕਰਨਗੇ, ਕਿਉਂਕਿ ਸੀਟ ਫਿਰੋਜ਼ਪੁਰ ਪਹਿਲੀ ਇਹੋ ਜਿਹੀ ਸੀਟ ਹੈ ਜਿਹੜੀ ਟਿਕਟ ਅਨਾਉਂਸ ਕਰਦੇ ਇੱਕ ਜਿੱਤ ਹਾਸਲ ਹੋ ਜਾਣੀ ਹੈ।
ਹੂੰ ਹੂੰ ਤੁਸੀਂ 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 ਇਹ ਮੰਨਦੇ ਹੋ ਕਿ ਚੌਦਾਂ ਅੰਕੜ ਦੁਬਾਰਾ ਤੋਂ ਦੁਹਰਾਓਗੇ ਚੀਜ਼ਾਂ?
ਹਾਂਜੀ, ਨਹੀਂ ਮੈਂ ਤੁਸੀਂ ਜੀ ਮੇਰੇ ਕਹਿਣ ਦੀ ਗੱਲ, ਪਬਲਿਕ ਤੋਂ, ਲੋਕਾਂ ਤੋਂ ਤੁਸੀਂ ਵਰਸ਼ਨ ਲਓ ਨਾ, ਕੌਣ ਜਿੱਤੂ ਇੱਥੋਂ ਫਿਰੋਜ਼ਪੁਰ ਦੀ ਸੀਟ।
ਹੂੰ ਐਤਕੀ ਕਾਕਾ ਬਰਾ ਆਮ ਆਦਮੀ ਆਮ ਆਦਮੀ ਪਾਰਟੀ ਤੋਂ ਕਾਕਾ ਬਰਾੜ ਨੇ, ਉਹ ਵੀ ਬਹੁਤ ਦਾਅਵੇਦਾਰੀ ਸਟਰੋਂਗ ਠੋਕ ਰਹੇ ਨੇ ਆਪਣੀ।
ਮੇਰੇ ਕਹਿਣ ਹਾਂ ਨਹੀਂ, ਚੰਗੀ ਗੱਲ ਹੈ, ਉਹਨਾਂ ਦੀ ਦਾਅਵੇਦਾਰੀ, ਉਹਨਾਂ ਦਾ ਆਪਦਾ ਕੰਪੇਨ ਕਰਨੀ, ਉਹਨਾਂ ਆਪਦੇ ਢੰਗ ਨਾਲ ਕਰਨੀ ਕਰਨੀ ਚਾਹੀਦੀ ਹੈ। ਆਪਾਂ ਉਹਨੇ ਹਰੇਕ ਪਾਰਟੀ ਕੋਸ਼ਿਸ਼ ਕਰਦਾ ਵੀ ਮੈਂ ਜਿੱਤਾਂ, ਪਰ ਪਬਲਿਕ ਦੀ ਓਪੀਨੀਅਨ ਜਿਹੜੀ ਹੈ ਉਹ ਉਹਦੇ ਤੋਂ ਪਤਾ ਲੱਗਦਾ ਬਹੁਤ ਵੱਡੀ ਲੀਡ ਨਾਲ ਇਸ ਵਾਰੀ ਕਾਂਗਰਸ ਪਾਰਟੀ ਇੱਥੋਂ ਜਿੱਤੇਗੀ ਫਿਰੋਜ਼ਪੁਰ ਸੀਟ।
ਹੂੰ ਘੁਬਾਇਆ ਸਾਹਿਬ, ਇੱਕ ਦੋ ਆਖਰੀ ਸਵਾਲ ਨੇ। ਇਹ ਇਹ ਚੀਜ਼ ਵੀ ਕਹੀ ਜਾ ਰਹੀ ਹੈ ਕਿ ਰਵਿੰਦਰ ਆਂਵਲਾ ਵੀ ਜਿਹੜੇ ਰੇਸ ਦੇ ਵਿੱਚ ਨੇ ਟਿਕਟ ਦੀ ਦਾਅਵੇਦਾਰੀ 'ਚ, ਕੋਈ ਹੈ ਇਦਾਂ ਦਾ?
ਨਹੀਂ ਚਲੋ, ਕੋਈ ਵੀ ਟਿਕਟ ਦਾ ਕੋਈ ਵੀ ਮੰਗ ਸਕਦਾ ਜੀ, ਕਿਸੇ ਨੂੰ ਰੋਕਿਆ ਥੋੜ੍ਹਾ ਜਾ ਸਕਦਾ।
ਹੂੰ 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 ਜੇ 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 ਕਿਸੇ ਹੋਰ ਉਮੀਦਵਾਰ ਨੂੰ ਤਾਂ ਐਲਾਨਿਆ ਜਾਂਦਾ ਤਾਂ ਸ਼ੇਰ ਸਿੰਘ ਘੁਬਾਇਆ ਪੂਰੀ ਮਦਦ ਕਰਨਗੇ ਉਮੀਦਵਾਰ ਦੀ?
ਦੇਖੋ, ਅਸੀਂ ਪਾਰਟੀ ਦੇ ਨਾਲ ਹੈ, ਬਸ ਜਿਹੜੀ ਟਿਕਟ ਹੋਰ ਨੂੰ ਲਾਣਾ ਜਾਂਦਾ ਸੀ, ਸਾਡੇ ਵਰਕਰਾਂ ਦੀ ਸਲਾਹ ਲਾਂਗੇ, ਕਰਾਂਗੇ। ਉਹ ਸਾਡੇ ਇੱਥੋਂ ਦੇ ਵਰਕਰ ਉਹ ਕੀ ਕਹਿੰਦੇ ਆ, ਕਿਵੇਂ ਹੈ, ਜਿਹੜੇ ਅੱਜ ਤੱਕ ਸਾਡੇ ਨਾਲ ਜੁੜੇ ਹੈ।
ਹੂੰ
ਕੱਲ੍ਹ ਨੂੰ ਅਸੀਂ ਕਿ ਤੁਸੀਂ ਹੋਰ ਕਿਸੇ ਨੂੰ ਪਾ ਦਿਓ, ਵੋਟਾਂ ਉਵੇਂ ਨਹੀਂ ਕਿਤੇ ਵੀ ਜਾਂਦੀਆਂ ਹੁੰਦੀਆਂ।
ਹੂੰ ਹੂੰ ਹੂੰ
ਬਟ ਅਸੀਂ ਅਸੀਂ ਕਾਂਗਰਸ ਦੇ ਨਾਲ, ਕਾਂਗਰਸ ਪਾਸ ਕਦੇ ਨਹੀਂ।
ਔਰ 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 ਇੱਕ ਇੱਕ ਆਖਰੀ ਸਵਾਲ ਇਹ ਹੈ, ਭਾਜਪਾ ਦੇ ਵੱਲੋਂ ਵੀ ਅਜੇ ਉਮੀਦਵਾਰ ਨਹੀਂ ਐਲਾਨਿਆ ਗਿਆ ਔਰ ਕਿਆਸ ਇਹ ਨੇ ਕਿ ਸੁਨੀਲ ਜਾਖੜ ਆ ਸਕਦੇ ਨੇ ਇੱਥੇ।
ਜੀ। ਬੜੀ ਵਧੀਆ ਗੱਲ ਹੈ ਜੀ, ਮੈਂ ਤਾਂ ਆਪ ਚਾਹੁੰਦਾ welcome ਕਰਾਂਗੇ ਉਹਨਾਂ ਦਾ, ਜੀ ਆਇਆਂ ਕਰਾਂਗੇ, ਉਹ ਲੜਨ ਇਲੈਕਸ਼ਨ।
ਹੂੰ ਹੂੰ
ਉਹ ਮੇਰੇ ਤੋਂ ਪਹਿਲਾਂ ਦੋ ਹਜ਼ਾਰ ਉੱਨੀ ਵਿੱਚ ਇਲੈਕਸ਼ਨ, ਦੋ ਹਜ਼ਾਰ ਚੌਦਾਂ 'ਚ ਇਲੈਕਸ਼ਨ ਲੜ ਚੁੱਕੇ ਹੈ। ਚੰਗੀ ਗੱਲ ਹੈ ਉਹ ਇਲੈਕਸ਼ਨ ਲੜਨ, ਬੜੇ ਵੱਡੇ ਲੀਡਰ ਨੇ ਬੀਜੇਪੀ ਦੇ, ਸਟੇਟ ਦੇ ਪ੍ਰਧਾਨ ਨੇ, ਉਹਨਾਂ ਨੂੰ ਲੜਨਾ ਚਾਹੀਦਾ ਇਲੈਕਸ਼ਨ।
ਹੂੰ ਹੂੰ ਧੰਨਵਾਦ, ਧੰਨਵਾਦ ਸਾਡੇ ਨਾਲ ਗੱਲਬਾਤ ਕਰਨ ਲਈ। ਸ਼ੇਰ ਸਿੰਘ ਘੁਬਾਇਆ ਫਿਰੋਜ਼ਪੁਰ ਤੋਂ, ਅਜੇ ਟਿਕਟ ਨਹੀਂ ਕਾਂਗਰਸ ਦੇ ਵੱਲੋਂ ਐਲਾਨ ਕੀਤੀ ਗਈ, ਤਾਂ ਉਸੇ ਸਿਲਸਿਲੇ 'ਚ ਗੱਲ ਕਰ ਰਹੇ ਸੀ। ਧੰਨਵਾਦ ਘੁਬਾਇਆ ਸਾਹਿਬ ਸਾਡੇ ਨਾਲ ਸਮਾਂ ਦੇਣ ਲਈ, ਸਾਡੇ ਨਾਲ ਜੁੜਨ ਦੇ ਲਈ।
Okay, thank you.